ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੁਣ ਇਸ ਵੇਲੇ Punjab ਦੇ ਵਿੱਚ ਪੰਚਾਇਤੀ ਚੋਣਾਂ ਦਾ ਦੌਰ ਹੈ ਤੇ ਪੰਚਾਇਤੀ ਚੋਣਾਂ ਜਿਹੜੀ ਲੋਕਤੰਤਰ ਦੀ ਮੁੱਢਲੀ ਇਕਾਈ ਵੀ ਹੈਗੀ ਹੈ, ਇਹਦੇ 'ਚ ਲਗਾਤਾਰ ਗੱਲਾਂ ਚੱਲਦੀਆਂ ਨੇ ਕਿ ਇੱਕ ਇਸ ਤੰਤਰ ਦੇ ਵਿੱਚ ਵੱਡੇ ਇੱਕ ਸੁਧਾਰ ਦੀ ਲੋੜ ਹੈ ਤੇ ਇਸੇ ਸੁਧਾਰ ਦੀ ਇੱਕ ਸ਼ੁਰੂਆਤ ਪਿੰਡ ਬਚਾਓ Punjab ਵੱਲੋਂ ਜਿਹੜੀ ਇੱਕ ਸੰਸਥਾ ਬਣੀ ਹੋਈ ਆ, ਜਿਹੜੀ ਲਗਾਤਾਰ ਸਰਗਰਮ ਹੈ ਪਿੰਡਾਂ ਦੇ ਪੰਚਾਇਤੀ ਮਾਮਲਿਆਂ ਦੇ ਵਿੱਚ, ਕਿਸਾਨਾਂ ਦੇ ਮਾਮਲਿਆਂ ਦੇ ਵਿੱਚ, ਕਿਸਾਨ ਖੁਦਕੁਸ਼ੀਆਂ ਵਾਲੇ ਮਾਮਲਿਆਂ ਦੇ ਵਿੱਚ, ਇਸ ਤੋਂ ਇਲਾਵਾ ਹੋਰ ਤਮਾਮ ਤਰ੍ਹਾਂ ਦੇ ਜਿਹੜੇ ਕਾਰਜ ਨੇ ਇਹ ਸੰਸਥਾ ਕਰਦੀ ਹੈ। ਤੇ ਇਸ ਸੰਸਥਾ ਦੇ ਹੀ ਮੁੱਖ ਆਗੂ ਗਿਆਨੀ ਕੇਵਲ ਸਿੰਘ ਜੀ, ਸਾਬਕਾ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਮੇਰੇ ਨਾਲ ਨੇ। ਗਿਆਨੀ ਜੀ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਤਮਾਮ ਤਰ੍ਹਾਂ ਦੇ ਨਾਲ ਤੁਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰਦੇ ਰਹਿੰਦੇ ਹੋ। ਪਿੰਡ ਬਚਾਓ Punjab ਬਚਾਓ ਜਿਹੜੀ ਸੰਸਥਾ ਹੈਗੀ ਹੈ, ਇਹ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਲਗਾਤਾਰ ਲੋਕ ਮੁਹਿੰਮਾਂ ਜਾਂ ਪਿੰਡਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਆਪਣੇ ਪ੍ਰਚਾਰ ਕਰਦੇ ਰਹਿੰਦੀ ਹੈ। ਹੁਣ ਵੀ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਇੱਕ ਕਾਫਲੇ ਦੀ ਸ਼ੁਰੂਆਤ ਕਰਨ ਜਾ ਰਹੇ ਹੋ, ਜਿਹੜਾ ਕਾਫਲਾ Punjab ਭਰ ਦੇ ਵਿੱਚ ਘੁੰਮੂਗਾ ਤੇ ਉਸ ਕਾਫਲੇ ਦੇ ਨਾਲ ਤੁਸੀਂ ਲੋਕਾਂ ਦੇ ਨਾਲ ਰਾਬਤਾ ਕਾਇਮ ਕਰੋਗੇ। ਲੋਕਾਂ ਨੂੰ ਤੁਸੀਂ ਜਿਵੇਂ Punjab ਦੀਆਂ ਪੰਚਾਇਤੀ ਚੋਣਾਂ ਆ ਰਹੀਆਂ ਨੇ, ਗ੍ਰਾਮ ਸਭਾ ਦੀ ਤਾਕਤ ਕੀ ਹੈ, ਲੋਕਾਂ ਦੇ ਅਧਿਕਾਰ ਕੀ ਨੇ, ਮੁੱਢਲੇ ਅਧਿਕਾਰ ਕੀ ਨੇ, ਫਰਜ਼ ਕੀ ਨੇ ਉਹਨਾਂ ਦੇ, ਕਿਵੇਂ ਆਪਣੇ ਹੱਕ ਹਕੂਕਾਂ ਦੇ ਲਈ ਲੜ ਸਕਦੇ ਨੇ, ਉਹ ਸਭ ਕਾਸੇ ਦੀ ਤੁਸੀਂ ਸਾਂਝ ਪਵਾਓਗੇ। ਤੇ ਮੇਰੇ ਹੱਥ ਦੇ ਵਿੱਚ ਇੱਕ ਪੈਂਫਲੇਟ ਵੀ ਹੈ ਦੋਸਤੋ, ਜਿਹੜੇ ਪਿੰਡ ਬਚਾਓ Punjab ਬਚਾਓ ਨੇ ਤਿਆਰ ਕੀਤਾ, ਗ੍ਰਾਮ ਸਭਾ ਤੇ ਚੇਤਨਾ ਕਾਫਲਾ ਇਸ ਦਾ ਨਾਮ ਹੈ ਤੇ ਗਿਆਨੀ ਜੀ ਆਪਣੇ ਨਾਲ ਨੇ, ਸਾਰਾ ਤੁਹਾਨੂੰ ਰੂਟ ਦੱਸਣਗੇ। ਗਿਆਨੀ ਜੀ, ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਇਸ ਬਾਰੇ ਦੱਸੋ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਪਿੰਡ ਬਚਾਓ Punjab ਬਚਾਓ ਇੱਕ ਮੁਹਾਜ਼ ਹੈ, ਬਹੁਤ ਸਾਰੀਆਂ ਸੰਸਥਾਵਾਂ ਦਾ ਸਾਂਝਾ। ਇਹ Punjab ਦੇ ਹਰ ਸਮਾਜਿਕ ਮੁੱਦੇ ਨੂੰ, Punjab ਦੇ ਹੱਕਾਂ ਦੀ ਆਵਾਜ਼ ਨੂੰ ਬੁਲੰਦ ਕਰਦਾ ਹੈ। ਤੇ ਪਿਛਲੇ ਤਿੰਨ ਸਾਲ ਪਹਿਲਾਂ ਵੀ ਅਸੀਂ ਮੁੱਦੇ Punjab ਦੇ ਲੈ ਕੇ ਸਾਰੇ Punjab ਅੰਦਰ ਬਾਨਵੇਂ ਦਿਨ ਦਾ ਇਹ ਕਾਫਲਾ ਕੱਢਿਆ ਸੀ, Punjab ਬਚਾਓ ਕਾਫਲਾ।
ਕਿਹੜੇ ਸੰਨ ਦੇ ਵਿੱਚ ਇਹ?
ਇਹ ਤਿੰਨ ਸਾਲ ਪਹਿਲਾਂ ਉੱਨੀ ਦੇ ਵਿੱਚ, ਹਾਂ ਤਿੰਨ ਹਾਂ ਤਿੰਨ ਅੰਦੋਲਨ ਅੰਦੋਲਨ ਦੇ ਵਿੱਚ ਹੀ ਨਾਲ ਨਾਲ ਹੀ ਕੰਮ ਚੱਲਦਾ ਸੀ।
ਤਿੰਨ ਸਾਲ ਪਹਿਲਾਂ ਉੱਨੀ ਦੇ ਵਿੱਚ, ਅੰਦੋਲਨ ਤੋਂ ਪਹਿਲਾਂ, ਮੇਰੇ ਅੰਦੋਲਨ ਦੇ ਵਿੱਚ ਨਾਲ ਕੁਝ ਕੁ ਦਿਨ ਪਹਿਲਾਂ ਸੀ
ਜੋ ਬਾਨਵੇਂ ਦਿਨ ਅਸੀਂ ਲਗਾਤਾਰ Punjab ਵਿੱਚ ਚੱਲੇ ਹਾਂ ਤੇ ਉਦੋਂ ਅਸੀਂ ਸਾਨੂੰ ਬਹੁਤ ਸਿੱਖ ਸੰਗਤ ਦਾ ਸਹਿਯੋਗ ਮਿਲਿਆ, ਅੰਦੋਲਨ ਦੀ ਸਭ ਮਦਦ ਵਾਸਤੇ ਅਸੀਂ ਕੰਮ ਕੀਤਾ। ਤੇ ਹੁਣ ਜਦੋਂ ਚੋਣਾਂ ਆ ਰਹੀਆਂ ਨੇ ਤੇ Punjab ਦੀ ਮੁੱਢਲੀ ਇਕਾਈ ਗ੍ਰਾਮ ਸਭਾ ਨੂੰ ਬਚਾਉਣਾ ਬੜਾ ਜ਼ਰੂਰੀ ਹੈ।
ਜੀ।
ਤੇ ਅਸੀਂ ਆਪਣਾ ਇੱਕ ਫਰਜ਼ ਸਮਝਦਿਆਂ ਹੋਇਆਂ ਇਸ ਵਾਰ ਕਾਫਲੇ ਨਾ ਹੀ ਅਸੀਂ ਗ੍ਰਾਮ ਸਭਾ ਚੇਤਨਾ ਕਾਫਲਾ ਰੱਖਿਆ, ਇਹਦੇ ਵਿੱਚ ਬਾਕੀ ਦੇ ਮੁੱਦੇ ਵੀ ਨਾਲ ਰੱਖੇ ਜਾਣਗੇ ਤੇ ਨਾਲ ਨਾਲ ਅਸੀਂ ਜਿਹੜਾ ਹੈ ਲੋਕਾਂ ਨੂੰ ਜਾਗਰੂਕ ਕਰਨਾ ਹੈ ਸਰਬਸੰਮਤੀ ਦੀ ਪੰਚਾਇਤਾਂ ਵਾਸਤੇ, ਧੜਾ ਮੁਕਤ ਪੰਚਾਇਤ ਵਾਸਤੇ, ਨਸ਼ਾ ਮੁਕਤ ਪੰਚਾਇਤ ਵਾਸਤੇ। ਇਹ ਲਈ ਲਾਮਬੰਦੀ ਗ੍ਰਾਮ ਸਭਾ ਤੋਂ ਬਗੈਰ ਕੋਈ ਫੈਸਲਾ ਨਹੀਂ ਹੋਣਾ ਚਾਹੀਦਾ। ਗ੍ਰਾਮ ਸਭਾ ਸਾਡੀ ਮੂਲ ਇਕਾਈ ਹੈ, ਪਿੰਡ ਦੀ Lok Sabha ਹੈ। ਇਹਦੀ ਵਰਤੋਂ ਨਹੀਂ ਕੀਤੀ ਜਾ ਰਹੀ, ਲੋਕਾਂ ਨੂੰ ਅਹਿਸਾਸ ਨਹੀਂ ਕਰਾਇਆ ਜਾ ਰਿਹਾ ਤੇ ਸਾਡੇ ਵੱਲੋਂ ਇਸ ਅਹਿਸਾਸ ਨੂੰ ਜਗਾਉਣ ਦੇ ਲਈ ਇਹ ਉੱਦਮ ਜਿਹੜਾ ਹੈ ਕੀਤਾ ਜਾ ਰਿਹਾ ਹੈ। ਇਹ ਗੁਰੂ ਜੀ ਦੀ ਕਿਰਪਾ ਨਾਲ ਇਸ ਉੱਦਮ ਦੀ ਸ਼ੁਰੂਆਤ ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੀ ਇਸ ਮਹਾਨ ਪਵਿੱਤਰ ਧਰਤੀ ਤੋਂ, ਜਿੱਤ ਦੀ ਧਰਤੀ ਤੋਂ ਅੱਜ ਕੀਤੀ ਹੈ। ਔਰ ਇਹ ਗੁਰਦੇਵ ਦੀ ਕਿਰਪਾ ਨਾਲ ਅਸੀਂ ਇੱਥੋਂ ਚੱਲਦੇ ਹੋਏ ਪੂਰੇ Punjab ਵਿੱਚ ਜਾਵਾਂਗੇ। ਹਰ ਜ਼ਿਲ੍ਹੇ ਨੂੰ ਇੱਕ ਦਿਨ ਦੇ ਰਹੇ ਹਾਂ।
ਪਿੰਡ, ਇੱਕ ਮੈਨੂੰ ਗੱਲ ਹੋਰ ਦੱਸੋ, ਪਿੰਡ ਪਿੰਡ ਜਾਓਗੇ?
ਨਹੀਂ, ਅਸੀਂ ਪਿੰਡਾਂ 'ਚ ਹੀ ਜ਼ਿਆਦਾ ਕੁਛ ਕੰਮ ਕਰਨੇ ਜੀ। ਇੱਕ ਜ਼ਿਲ੍ਹੇ ਨੂੰ ਇੱਕ ਦਿਨ ਦੇਵਾਂਗੇ, ਵੱਡੇ ਜ਼ਿਲ੍ਹਿਆਂ ਨੂੰ ਦੋ ਦਿਨ ਦੇਵਾਂਗੇ।
ਮੈਨੂੰ ਇੱਕ ਗੱਲ ਹੋਰ ਦੱਸੋ ਗਿਆਨੀ ਜੀ ਕਿ ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਓਗੇ, ਉੱਥੇ ਪਹਿਲਾਂ ਹੀ ਪ੍ਰੋਗਰਾਮ ਫਿਕਸ ਹੋਣਗੇ ਜਾਂ ਜਿਵੇਂ ਲੋਕ ਸੱਥਾਂ ਦੇ ਵਿੱਚ ਬੈਠੇ ਹੋਏ ਹੁੰਦੇ ਨੇ ਉਹਨਾਂ ਨਾਲ ਜਾ ਕੇ ਤੁਸੀਂ ਰਾਬਤਾ ਕਰੋਗੇ?
ਨਹੀਂ, ਸਾਡਾ ਅਗਾਊਂ ਸੰਪਰਕ ਸੰਪਰਕ ਹੈ ਜੀ। ਪਹਿਲੇ ਲੋਕ ਇਕੱਠੇ ਹੋਣਗੇ ਤਾਂ ਕਿ ਜ਼ਿਆਦਾ ਪਿੰਡਾਂ ਦੇ ਲੋਕ ਇਕੱਠੇ ਹੋ ਜਾਣਗੇ ਇੱਕ ਥਾਂ ਤੇ, ਉਹਨਾਂ ਨੂੰ ਬਹੁਤੇ ਪਿੰਡ ਤੋਂ ਉੱਥੇ ਗੱਲ ਕਰਾਂਗੇ ਤਾਂ ਕਿ ਲੋਕ ਅੱਗੇ ਜਾ ਕੇ ਗੱਲ ਨੂੰ ਫੈਲਾ ਸਕਣ, ਕਿਉਂਕਿ ਸਮਾਂ ਘੱਟ ਹੈ। Punjab ਦਾ ਤੇਰਾਂ ਹਜ਼ਾਰ ਪਿੰਡ ਹੈ ਤੇ ਅਸੀਂ ਤੇ ਸੌ ਪਿੰਡ ਤੱਕ ਸਿੱਧੇ ਪਹੁੰਚ ਕਰਾਂਗੇ। ਬਾਕੀ ਦਾ ਜਾਗ ਲਾਉਣ ਵਾਲਾ ਕੰਮ ਹੈ, ਬਾਕੀ ਲੋਕੀ ਅੱਗੇ ਅੱਗੇ ਲੈ ਕੇ ਜਾਣੀ, ਮੀਡੀਆ ਰਾਹੀਂ ਜਾਏਗਾ। ਜਿਵੇਂ ਤੁਸੀਂ ਮੀਡੀਆ 'ਤੇ ਗੱਲ ਕਰ ਰਹੇ ਹੋ, ਇਹ ਆਵਾਜ਼ ਸਾਰੇ ਸੰਸਾਰ ਵਿੱਚ ਜਾ ਰਹੀ ਹੈ। ਤੇਰਾਂ ਹਜ਼ਾਰ ਪਿੰਡ ਦੇ ਵਿੱਚ ਇਹ ਗੱਲ ਫੈਲਾਉਣੀ, ਲੋਕਾਂ ਨੂੰ ਜਾਗਰੂਕ ਕਰਨਾ ਇੱਕ ਸ਼ੁਰੂਆਤ ਹੈ। ਪਰਮਾਤਮਾ ਕਿਰਪਾ ਕਰਨਗੇ, ਅਸੀਂ ਆਸ ਕਰਦੇ ਹਾਂ। ਜਿਵੇਂ ਅੱਜ ਦਾ ਸਹਿਯੋਗ ਮਿਲਿਆ, ਬਹੁਤ ਵਧੀਆ ਢੰਗ ਨਾਲ ਸ਼ੁਰੂਆਤ ਹੋਈ ਹੈ, ਆਉਣ ਵਾਲਾ ਅਗਲਾ ਸਫ਼ਰ ਵੀ ਗੁਰੂ ਜੀ ਤੈਅ ਕਰਨਗੇ।
ਕੁਛ ਮੈਨੂੰ ਮੁੱਦੇ ਦੱਸੋਗੇ ਕਿ ਕਿਹੜੇ ਕਿਹੜੇ ਮੁੱਦਿਆਂ ਦੇ ਉੱਪਰ ਤੁਸੀਂ ਲੋਕਾਂ ਦੇ ਨਾਲ ਗੱਲ ਕਰੋਗੇ?
ਅਸੀਂ ਜੀ ਅਸੀਂ ਚਾਰ ਮੁੱਦਿਆਂ 'ਤੇ ਗੱਲ ਕਰਾਂ। ਗ੍ਰਾਮ ਸਭਾ ਦਾ ਪਹਿਲਾ ਸਾਡਾ ਵੱਡਾ ਵੱਡਾ ਮੁੱਦਾ ਹੈ। ਨੰਬਰ ਦੋ 'ਤੇ ਸਰਬਸੰਮਤੀ ਦੀ ਪੰਚਾਇਤ ਹੈ। ਨੰਬਰ ਤਿੰਨ ਨਸ਼ਾ ਮੁਕਤ ਪੰਚਾਇਤ ਹੈ। ਨੰਬਰ ਚਾਰ ਸਾਡਾ ਧੜਾ ਮੁਕਤ ਪੰਚਾਇਤ ਹੈ। ਇਹ ਸਾਰੇ ਮੁੱਦੇ ਨਾਲ ਮਨਰੇਗਾ ਜਿਹੜਾ ਸਾਡਾ ਕਾਨੂੰਨ ਹੈ ਸੌ ਦਿਨ ਦੀ ਦਿਹਾੜੀ ਦਾ ਬਣਿਆ ਹੋਇਆ, ਉਹਨੂੰ ਉਹਨੂੰ ਕਿਵੇਂ ਲਾਗੂ ਕਰਨਾ, ਉਹ ਤੋਂ ਉਹਨੂੰ ਲਾਗੂ ਕਰਕੇ ਕਿਵੇਂ ਲੋਕਾਂ ਨੂੰ ਲਾਭ ਦਿੱਤਾ ਜਾ ਸਕਦਾ, ਇਹ ਸਾਰੇ ਮੁੱਦਿਆਂ ਤੇ ਲੈ ਕੇ ਅਸੀਂ ਜਿਹੜੀ ਗੱਲ ਹੈ ਥੋੜ੍ਹੇ ਸੰਖੇਪ ਦੇ ਵਿੱਚ ਕਰਦੇ ਕਰਦੇ ਅੱਗੇ ਜਾਵਾਂਗੇ।
ਜੀ, ਤੇ ਇਸ ਤੋਂ ਪਹਿਲਾਂ ਵੀ ਕਦੇ ਇਹੋ ਜਿਹਾ ਪੰਚਾਇਤਾਂ ਦੇ ਸੰਦਰਭ ਸੰਦਰਭ ਦੇ ਵਿੱਚ ਤੋਂ ਤੁਸੀਂ ਕੋਈ ਉਪਰਾਲਾ ਕੀਤਾ?
ਨਹੀਂ ਤੇ ਅਸੀਂ ਤੇ ਚੌਦਾਂ ਪੰਦਰਾਂ ਚਾਰ ਪੰਜ ਪੰਚਾਇਤਾਂ ਹੋ ਗਈਆਂ ਨੇ। ਪਹਿਲਾਂ ਅਸੀਂ ਤਰਨਤਾਰਨ ਸ਼ੁਰੂ ਕੀਤਾ, ਫਿਰ ਪੂਰੇ Punjab 'ਚ ਕੀਤਾ। ਦੂਜੇ ਪਾਸੇ ਡਾਕਟਰ ਗਰਗ ਹੋਣੀ, ਹਮੀਰ ਸਿੰਘ ਨੇ ਵੱਖਰਾ ਪ੍ਰੋਗਰਾਮ ਕਰਦੇ ਹੁੰਦੇ ਸਨ, ਫਿਰ ਅਸੀਂ ਇਕੱਠੇ ਹੋ ਗਏ। ਅਸੀਂ ਰਲ ਕੇ ਕਈ ਥਾਂ ਮੈਨੂੰ ਜਾਣੀ ਪੰਦਰਾਂ ਵੀਹ ਸਾਲਾਂ ਤੋਂ ਲਗਭਗ ਆਪਣੀ ਇਸ ਜ਼ਿੰਮੇਵਾਰੀ ਨੂੰ ਅਸੀਂ ਜਿੰਨੇ ਕੁ ਜੋਗੇ ਹਾਂ ਥੋੜ੍ਹੇ ਜਿਹੇ ਦਾਇਰੇ ਵਿੱਚ ਨਿਭਾਉਣ ਦੀ ਕੋਸ਼ਿਸ਼ ਕੀਤੀ ਹੈ।
ਜਿਹੜਾ ਯੂਥ ਹੈ Punjab ਦਾ, ਉਸ ਨੂੰ ਤੁਸੀਂ ਜੋੜਨ ਦੇ ਲਈ ਕੀ ਕਰ ਰਹੇ ਹੋ? ਕਿਉਂਕਿ ਹੁਣ ਤੁਸੀਂ ਆਪਾਂ ਵੱਡੇ ਪੱਧਰ ਉੱਪਰ ਦੇਖ ਰਹੇ ਹਾਂ ਕਿ ਯੂਥ ਸੋਸ਼ਲ ਮੀਡੀਆ ਦੇ ਉੱਪਰ ਹੈ, ਤੇ ਜੇਕਰ ਯੂਥ ਨਾਲ ਹੋਊਗਾ ਤਾਂ ਸੋਸ਼ਲ ਮੀਡੀਆ ਦੇ ਉੱਪਰੋਂ ਪ੍ਰਚਾਰ ਵੀ ਸੌ ਗੁਣਾ ਜ਼ਿਆਦਾ ਹੋਊਗਾ।
ਕਿਉਂਕਿ ਸਾਨੂੰ ਪਤਾ ਹੈ ਕਿ ਯੂਥ ਸਾਡੇ ਜਿਹੜੇ ਬੁਨਿਆਦ ਹੈ ਜਾਂ ਰੀੜ੍ਹ ਦੀ ਹੱਡੀ ਸਾਡੇ ਨੌਜਵਾਨ ਹੀ ਹੈ। ਨੌਜਵਾਨ ਜਿੰਨਾ ਜਾਗਰੂਕ ਹੋਏਗਾ ਉਨਾ ਹੀ ਜਿਹੜਾ ਹੈ Punjab ਦੇ ਅੰਦਰ ਜਿਹੜੀ ਸਾਨੂੰ ਆਗੂਆਂ ਦੀ ਜਮਾਤ ਖੜ੍ਹੀ ਹੋਏਗੀ। ਨੌਜਵਾਨਾਂ ਨਾਲ ਅਸੀਂ ਬੇਹੱਦ ਜਿਹੜਾ ਰਾਬਤਾ ਕਰਦੇ ਹਾਂ। ਅੱਜ ਵੀ ਤੁਹਾਡੇ ਕੋਲ ਸ਼ੁਰੂਆਤ ਕੀਤੀ ਹੈ ਤੇ ਆਪਣੇ ਇੱਥੇ ਗੁਰੂ ਨਾਨਕ ਫਾਊਂਡੇਸ਼ਨ ਸਕੂਲ ਦੇ ਨੌਜਵਾਨ ਬੱਚੇ ਗਿਆਰ੍ਹਵੀਂ ਬਾਰ੍ਹਵੀਂ ਦੇ ਆਏ ਸਾਡੇ ਕੋਲ, ਭਾਈ ਤਖਤ ਸਿੰਘ ਜੀ ਸਿੱਖ ਕੰਨਿਆ ਮਹਾਂਵਿਦਿਆਲਿਆ ਦੇ ਵਿਦਿਆਰਥਣਾਂ ਆਈਆਂ। ਇਹ ਨੌਜਵਾਨ ਪੀੜ੍ਹੀ ਨਾਲ ਸਾਡੇ ਚੱਲੇਗੀ ਤਾਂ ਹੀ ਸਾਨੂੰ ਕਾਮਯਾਬੀ ਮਿਲੇ। ਅਸੀਂ ਸਾਰੇ Punjab ਵਾਸੀਆਂ ਨੂੰ ਕਹਿਣਾ ਚਾਹਾਂਗੇ, Punjab ਵਾਸੀ ਇੱਕ ਹੋ ਜਾਓ, ਧੜੇਬੰਦੀ ਦੀ ਸਿਆਸਤ ਨੂੰ ਛੱਡੋ, ਪਿੰਡਾਂ ਦੇ ਸੱਭਿਆਚਾਰ ਨੂੰ, ਭਾਈਚਾਰੇ ਸਾਂਝ ਨੂੰ ਇਹਨੂੰ ਮਜ਼ਬੂਤ ਕਰਨ ਦੇ ਲਈ ਅੱਗੇ ਆਓ। ਪੰਚਾਇਤਾਂ ਸਾਰੇ ਰਲ ਕੇ ਯਤਨ ਕਰਕੇ ਸਰਬਸੰਮਤੀ ਦੀਆਂ ਬਣਾਓ ਤੇ ਜਿੱਥੇ ਜੇ ਲੋੜ ਪੈਂਦੀ ਹੈ ਉੱਥੇ ਨਸ਼ੇ ਦੀ ਵਰਤੋਂ ਬਿਲਕੁਲ ਨਾ ਕੀਤੀ ਜਾਏ। ਧੜਾ ਮੁਕਤ ਪੰਚਾਇਤ ਸਾਡਾ ਜਿਹੜਾ ਹੈ ਹੋਏਗੀ। ਗ੍ਰਾਮ ਸਭਾ ਤੇ ਉੱਤੇ ਕੰਮ ਕਰੋ। ਇਸ ਤੋਂ ਬਗੈਰ ਕੋਈ ਫੈਸਲਾ ਪਿੰਡ ਦੇ ਵਿਕਾਸ ਦਾ ਨਹੀਂ ਹੋਣਾ ਚਾਹੀਦਾ। ਸਰਕਾਰਾਂ ਧੱਕਾ ਕਰਦੀਆਂ ਨੇ, ਉਹਨੂੰ ਰੋਕਣ ਦਾ ਸਾਧਨ ਸਾਡੇ ਕੋਲ ਗ੍ਰਾਮ ਸਭਾ ਹੈ। ਇਹਦੀ ਵਰਤੋਂ ਕਰਨ ਦੀ ਆਪਣੇ ਅੰਦਰ ਹਿੰਮਤ, ਹੌਸਲਾ, ਦਲੇਰੀ ਲਓ। ਬਾਕੀ ਪ੍ਰਮਾਤਮਾ ਸਾਰਿਆਂ ਨਾਲ ਜਿਹੜਾ ਮਦਦਗਾਰ ਹੈ।
ਜੀ ਗਿਆਨੀ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ। ਦੋਸਤੋ, ਮੇਰੇ ਨਾਲ ਗਿਆਨੀ ਕੇਵਲ ਸਿੰਘ ਸੀ, ਜਿਹੜੇ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਨੇ ਤੇ ਹੁਣ ਪਿੰਡਾਂ ਦੇ ਵਿੱਚ Punjab ਨੂੰ ਜਾਗਰੂਕ ਕਰਨ ਨਿਕਲੇ ਨੇ। ਤੁਸੀਂ ਇਸ ਚੈਨਲ ਦੇ ਉੱਪਰ, ਇਸ ਪਲੇਟਫਾਰਮ ਦੇ ਉੱਪਰ ਦੇਖੋਗੇ ਜਿੱਥੇ ਜਿੱਥੇ ਕਾਫਲਾ ਜਾਊਗਾ, ਅਸੀਂ ਸਾਰੀ ਸਾਂਝ ਤੁਹਾਡੇ ਨਾਲ ਸਾਰੇ ਹੀ ਲੋਕਾਂ ਦੀ ਪਵਾਉਂਦੇ ਰਹਾਂਗੇ। ਧੰਨਵਾਦ।